ਵਾਹਿਗੁਰੂ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ। 21ਵੀਂ ਪੌੜੀ ਦੀ ਪਹਿਲੀ ਹੀ ਪੰਕਤੀ ਅੰਦਰ ਜੇ ਕੋ ਸਿੱਖ, ਕਹਿੰਦੇ ਜੇ ਕੋਈ ਸਿੱਖ ਬਣ ਕੇ ਗੁਰੂ ਸੇਤੀ ਸਨਮੁਖ ਹੋਵੈ, ਗੁਰੂ ਜੀ ਦੇ ਸਨਮੁਖ। ਸਨਮੁਖ ਦਾ ਭਾਵ ਜਿਵੇਂ ਆਪਾਂ ਹੁਣ ਆਹਮਣੇ ਸਾਹਮਣੇ ਗੁਰੂ ਜੀ ਦੇ ਚਰਨਾਂ ਵਿੱਚ ਬੈਠੇ ਹਾਂ ਦਰਬਾਰ ਵਿੱਚ, ਵੀ ਸਾਹਮਣੇ ਗੁਰੂ ਜੀ ਦਾ ਪ੍ਰਕਾਸ਼ ਹੋਵੇ ਤੇ ਸੰਗਤ ਰੂਪ ਆਪਾਂ ਸਾਹਮਣੇ ਬੈਠੀਏ, ਉਹਨੂੰ ਕਹਿੰਦੇ ਨੇ ਸਨਮੁਖ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਚਾਰ ਪ੍ਰਕਾਰ ਦੇ ਸ਼ਬਦ ਆਏ ਨੇ। ਇੱਕ ਹੈ ਸਨਮੁਖ, ਇੱਕ ਗੁਰਮੁਖ, ਫਿਰ ਇੱਕ ਮਨਮੁਖ ਤੇ ਇੱਕ ਬੇਮੁਖ। ਚਾਰ ਪ੍ਰਕਾਰ ਦੇ ਸ਼ਬਦ ਗੁਰੂ ਜੀ ਨੇ ਇੱਕੋ ਹੀ ਪੰਕਤੀ ਵਿੱਚ ਅੰਕਿਤ ਕੀਤੇ ਨੇ। ਤੇ ਸਾਨੂੰ ਦੱਸਣਾ ਵੀ ਕੀਤਾ ਹੈ ਭਾਈ ਬੇਮੁਖ ਕੀ ਹੁੰਦਾ ਹੈ, ਮਨਮੁਖ ਕੀ ਹੁੰਦਾ ਹੈ, ਗੁਰਮੁਖ ਕੀ ਹੁੰਦਾ ਹੈ ਤੇ ਸਨਮੁਖ ਕੀ ਹੁੰਦਾ ਹੈ। ਹੁਣ ਇੱਥੇ ਜਿਹੜਾ ਸ਼ਬਦ ਗੁਰੂ ਜੀ ਨੇ ਵਰਤਿਆ ਉਹ ਹੈ ਸਨਮੁਖ। ਸਨਮੁਖ ਦਾ ਭਾਵ ਜਿਵੇਂ ਹੁਣ ਆਪਾਂ ਗੁਰੂ ਜੀ ਦੇ ਸਾਹਮਣੇ ਬੈਠੇ ਹਾਂ, ਸੰਗਤ ਰੂਪ ਹੋ ਕੇ ਸਾਹਮਣੇ ਗੁਰੂ ਦਾ ਸਰੂਪ ਆਪਾਂ ਨੂੰ ਦਿਸਦਾ, ਸਨਮੁਖ ਹੋ ਜਾਣਾ, ਇੱਕ ਦੂਜੇ ਦੇ ਰੂਬਰੂ ਹੋ ਜਾਣਾ, ਸਾਹਮਣੇ ਬੈਠ ਕੇ ਗੱਲਬਾਤ ਕਰਨਾ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਜੇ ਕੋਈ ਆ ਕੇ ਗੁਰੂ ਦੇ ਚਰਨੀਂ ਬੈਠ ਜਾਵੇ, ਸਾਹਮਣੇ ਗੁਰੂ ਦੇ ਬੈਠ ਜਾਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲੇ। ਕਹਿੰਦੇ ਅਸਲ ਵਿੱਚ ਆਹਮਣੇ ਸਾਹਮਣੇ ਬੈਠ ਜਾਣਾ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਇਹ ਤਾਂ ਕਦੇ ਵੀ ਜਾ ਕੇ ਬੈਠਿਆ ਜਾ ਸਕਦਾ। ਪਰ ਕਹਿੰਦੇ ਹੋਵੇ ਤਾਂ ਸਨਮੁਖ ਸਿੱਖ ਕੋਈ, ਕਹਿੰਦੇ ਅਸਲ ਵਿੱਚ ਉਦੋਂ ਗੁਰੂ ਦੇ ਸਨਮੁਖ ਹੁੰਦਾ ਬੰਦਾ, ਜੀਉ ਰਹੈ ਗੁਰ ਨਾਲੇ। ਜਦੋਂ ਤੁਹਾਡਾ ਜੀ, ਤੁਹਾਡੀ ਆਤਮਾ, ਤੁਹਾਡੀ ਰੂਹ ਗੁਰੂ ਦੇ ਨਾਲ ਜੁੜੇ। ਕੱਲਾ ਸਰੀਰ ਤਾਂ ਜਦੋਂ ਸਾਰਾ ਦਿਨ ਬੈਠਾ ਰਹੇ ਭਾਵੇਂ, ਜਿਵੇਂ ਪਾਣੀ ਦੇ ਵਿੱਚ ਪੱਥਰ ਨੂੰ ਰੱਖ ਦੇ, ਪਾਣੀ ਪੱਥਰ ਦੇ ਵਿੱਚ ਵੜਦਾ ਹੀ ਨਹੀਂ ਤੇ ਨਾ ਪੱਥਰ ਭਿੱਜੇ, ਪੱਥਰ ਭਿੱਜਦਾ ਹੀ ਨਹੀਂ। ਜੇ ਮਨ ਗੁਰੂ ਦੇ ਨਾਲ ਜੁੜਿਆ ਨਹੀਂ, ਜੇ ਰੂਹ ਆਤਮਾ ਗੁਰੂ ਦੇ ਨਾਲ ਜੁੜੀ ਨਹੀਂ, ਸ਼ਬਦ ਵੱਲ ਧਿਆਨ ਹੀ ਨਹੀਂ ਦਿੱਤਾ, ਫਿਰ ਤਾਂ ਮਹਾਰਾਜ ਕਹਿੰਦੇ ਭਾਵੇਂ 24 ਘੰਟੇ ਗੁਰੂ ਦੇ ਸਾਹਮਣੇ ਬੈਠਾ ਰਹੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਜਿੰਨੀ ਮਰਜ਼ੀ ਜਲਦੀ ਸਵੇਰੇ ਭਾਵੇਂ 2 ਵਜੇ ਆ ਕੇ ਸਾਹਮਣੇ ਬੈਠ ਜਾਇਆ ਕਰ ਗੁਰੂ ਦੇ। ਇਉਂ ਬੈਠਣ ਦੇ ਨਾਲ ਨਹੀਂ ਕੁਝ ਹੋਣਾ। ਗੁਰੂ ਜੀ ਕਹਿੰਦੇ ਜੀਉ ਰਹੈ ਗੁਰ ਨਾਲੇ, ਭਾਈ ਜਿੱਥੋਂ ਤੂੰ ਗੁਰੂ ਦੇ ਸਨਮੁਖ ਬੈਠੇਗਾ, ਫਿਰ ਉਦੋਂ ਗੁਰੂ ਦਾ ਸ਼ਬਦ, ਗੁਰੂ ਦੀ ਵਿਚਾਰ, ਗੁਰੂ ਦੀ ਬਾਣੀ, ਗੁਰੂ ਦਾ ਨਾਮ ਤੇਰੇ ਹਿਰਦੇ ਵਿੱਚ ਚੱਲਣਾ ਚਾਹੀਦਾ ਹੈ। ਚਿੱਤ ਸਿਮਰਨ ਕਰੋ, ਨੈਣ ਅਵਲੋਕਨੋ, ਸਰਵਣ ਸੋ ਜਸ ਬਾਣੀ ਪੂਰ ਰਾਖੋ, ਮਨ ਸੋ ਮਧੁਕਰ ਕਰੋ, ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ।
ਜੀਭਾ ਦੇ ਨਾਲ ਬੈਠੇ ਬੈਠੇ ਨਾਮ ਜਪੀ ਜਾਣਾ, ਵਾਹਿਗੁਰੂ ਵਾਹਿਗੁਰੂ ਕਰੀ ਜਾਣਾ। ਔਰ ਕੰਨਾਂ ਦੇ ਵਿੱਚ ਜਿਹੜੀ ਗੁਰੂ ਕੀ ਆਵਾਜ਼ ਆ ਰਹੀ ਹੈ, ਭਾਵੇਂ ਉਹ ਕਥਾ ਹੈ, ਭਾਵੇਂ ਕੀਰਤਨ ਹੈ, ਭਾਵੇਂ ਬਾਣੀ ਚੱਲ ਰਹੀ ਹੈ, ਉਹ ਕੰਨਾਂ ਦੇ ਨਾਲ ਸੁਣੀ ਜਾਣੀ ਤੇ ਮਨ ਚਿੱਤ ਇਕਾਗਰ ਕਰਕੇ ਸਾਵਧਾਨ ਹੋ ਕੇ। ਗੁਰੂ ਜੀ ਕਹਿੰਦੇ ਨੇ ਨਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਚਿੱਤ ਇਕਾਗਰ ਕਰਕੇ। ਤੇ ਇੱਥੇ ਵੀ ਗੁਰੂ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ, ਭਾਈ ਅਸਲ ਵਿੱਚ ਤੁਸੀਂ ਉਦੋਂ ਗੁਰੂ ਦੇ ਸਨਮੁਖ ਹੋਵੋਗੇ, ਉਦੋਂ ਗੁਰੂ ਕੀ ਸੰਗਤ ਵਿੱਚ ਬੈਠੇ ਹੋਵੋਗੇ, ਜਦੋਂ ਤੁਹਾਡਾ ਜੀ, ਤੁਹਾਡੀ ਆਤਮਾ ਜੀਉ ਰਹੈ ਗੁਰ ਨਾਲੇ, ਜਦੋਂ ਮਨ ਕਰਕੇ ਤੁਸੀਂ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣ ਰਹੇ ਹੋਵੋਗੇ, ਗੁਰੂ ਦੇ ਬਾਣੀ ਨੂੰ ਸੁਣ ਰਹੇ ਹੋਵੋਗੇ, ਨਾਮ ਦੇ ਨਾਲ ਜੁੜੇ ਹੋਏ ਹੋਵੋਗੇ। ਅਸਲ ਵਿੱਚ ਉਦੋਂ ਅੱਗੇ ਮਹਾਰਾਜ ਸਮਝਾਉਂਦੇ ਕਰਦੇ ਨੇ, ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਗੁਰੂ ਕੇ ਚਰਨ, ਗੁਰੂ ਦੇ ਚਰਨ ਕੀ ਨੇ? ਗੁਰੂ ਕਾ ਸ਼ਬਦ ਗੁਰ ਕੇ ਚਰਨ ਹੈ। ਗੁਰੂ ਦੇ ਸ਼ਬਦ ਹੀ, ਗੁਰੂ ਦੇ ਬਚਨ ਹੀ ਗੁਰੂ ਦੇ ਚਰਨ ਨੇ। ਕਹਿੰਦੇ ਹਿਰਦੈ ਧਿਆਏ, ਜਦੋਂ ਤੁਸੀਂ ਆਪਣੇ ਅੰਦਰ ਹਿਰਦੇ ਦੇ ਵਿੱਚ ਉਹਨੂੰ ਜਪਦੇ ਰਹੋਗੇ, ਬੈਠੇ ਹੋ। ਇਸੇ ਕਰਕੇ ਮੈਂ ਪਹਿਲਾਂ ਵੀ ਕਈ ਵਾਰ ਬੇਨਤੀ ਕੀਤੀ ਆ ਵੀ 5 ਮਿੰਟ, 10 ਮਿੰਟ, ਜਿੰਨਾ ਟਾਈਮ ਤੁਹਾਡੇ ਕੋਲ ਹੈ, ਦਿਨੇ ਆਓ, ਦੁਪਹਿਰੇ ਆਓ, ਸ਼ਾਮੀ ਆਓ, ਗੁਰੂ ਕੇ ਦਰਬਾਰ ਵਿੱਚ ਨਮਸਕਾਰ ਕਰਕੇ ਬੈਠੋ, 5 ਮਿੰਟ ਵਾਹਿਗੁਰੂ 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 ਜ਼ਰੂਰ ਜਪੋ। ਬਾਣੀ ਦਾ ਜਾਪ ਕਰ ਸਕਦੇ ਹੋ, ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਦਰਬਾਰ ਵਿੱਚ ਬੈਠ ਕੇ ਗੁਰੂ ਅੱਗੇ ਬੇਨਤੀਆਂ ਫਰਿਆਦਾਂ ਕਰੋ, ਬਿਲਕੁਲ ਚੁੱਪ ਕਰਕੇ ਨਹੀਂ ਬੈਠਣਾ। ਹਾਂ, ਜ਼ਬਾਨ ਚੁੱਪ ਕਰ ਲਓ, ਪਰ ਅੰਦਰ ਦਾ ਜਿਹੜਾ ਅੰਦਰਲਾ ਸੂਖਮ ਸਰੀਰ ਹੈ, ਮਨ ਹੈ, ਉਹ ਬੋਲਣਾ ਲਾਜ਼ਮੀ ਹੈ। ਗੁਰੂ ਅੱਗੇ ਆਪਣੇ ਵਿਚਾਰ ਤੇ ਗੁਰੂ ਦੀ ਗੱਲ ਸੁਣਨੀ ਇਹ ਜ਼ਰੂਰੀ ਹੈ। ਇੱਥੇ ਵੀ ਗੁਰੂ ਜੀ ਕਹਿੰਦੇ, ਗੁਰ ਕੇ ਚਰਨ ਹਿਰਦੈ ਧਿਆਏ। ਗੁਰੂ ਦੇ ਚਰਨਾਂ ਨੂੰ, ਭਾਵ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਧਿਆਈ ਜਾਣਾ, ਜਪੀ ਜਾਣਾ। ਅੰਤਰ ਆਤਮਾ ਸੰਭਾਲੇ, ਮਨ ਦੇ ਅੰਦਰ ਗੁਰੂ ਦੇ ਉਪਦੇਸ਼ ਨੂੰ ਸੰਭਾਲ ਕੇ ਰੱਖਣਾ ਹੈ। ਆਪ ਛੱਡ ਸਦਾ ਰਹੈ ਪਰਨੈ, ਗੁਰ ਬਿਨ ਅਵਰ ਨ ਜਾਣੈ ਕੋਏ। ਹੁਣ ਕਹਿੰਦੇ ਆਪ ਛੱਡ, ਜਦੋਂ ਗੁਰੂ ਕੀ ਸੰਗਤ ਵਿੱਚ ਬੈਠ ਜਾਈਏ, ਗੁਰੂ ਦੇ ਸਨਮੁਖ ਹੋ ਜਾਈਏ, ਫਿਰ ਆਪਣਾ ਆਪ ਛੱਡ ਦੇਣਾ ਚਾਹੀਦਾ ਹੈ। ਆਪ ਛੱਡ, ਫਿਰ ਇਹ ਨਹੀਂ ਵੇਖਣਾ ਵੀ ਕੌਣ ਆਉਂਦਾ ਹੈ, ਕੌਣ ਜਾਂਦਾ ਹੈ, ਕੀ ਟਾਈਮ ਹੋ ਗਿਆ। ਫਿਰ ਆਲੇ ਦੁਆਲੇ ਦੀ ਕੋਈ ਪਰਵਾਹ ਨਹੀਂ ਹੋਣੀ ਚਾਹੀਦੀ। ਇਸ ਕਰਕੇ ਕਹਿੰਦੇ ਆਪ ਛੱਡ ਸਦਾ ਰਹੈ ਪਰਨੈ, ਆਪਣੇ ਆਪ ਨੂੰ ਛੱਡ ਕੇ ਗੁਰੂ ਦੇ ਆਸਰੇ, ਗੁਰੂ ਦੇ ਪੱਲੇ ਪਾ ਦੇਣਾ ਚਾਹੀਦਾ ਵੀ ਦਾਤਾ ਹੁਣ ਤੇਰੇ ਆ, ਮਾਰ ਭਾਵੇਂ ਤਾਰ, ਤੇਰੇ ਦਰ ਤੇ ਬੈਠੇ ਆ, ਹੁਣ ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ।
ਪਰਨਾ ਦਾ ਭਾਵ ਪੱਲੇ ਪੈ ਜਾਣਾ, ਆਸਰਾ ਲੈ ਲੈਣਾ। ਹੁਣ ਤੇਰੇ ਪੱਲੇ ਪੈ ਗਏ, ਤੇਰੇ ਆਸਰੇ ਆ, ਹੁਣ ਤੂੰ ਜਿਵੇਂ ਕਰਨਾ ਉਵੇਂ ਕਰ। ਗੁਰ ਬਿਨ ਅਵਰ ਨਾ ਜਾਣੈ ਕੋਈ। ਗੁਰੂ ਤੋਂ ਬਿਨਾਂ ਹੋਰ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕਰਨੀ, ਹੋਰ ਕਿਸੇ ਵੱਲ ਤੱਕਣਾ ਵੀ ਨਹੀਂ। ਮਹਾਰਾਜ ਕਹਿੰਦੇ, ਕਹੈ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਐਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ, ਕਹੈ ਨਾਨਕ, ਮੈਂ ਅਮਰਦਾਸ ਕਹਿ ਰਿਹਾ ਹਾਂ, ਸੁਣੋ ਸੰਤੋ, ਐ ਦੁਨੀਆ ਦੇ ਪਿਆਰ ਵਾਲੇ ਸੰਤੋ, ਸਭਨੋ, ਗੁਰਮੁਖੋ, ਗੁਰਸਿੱਖੋ। ਪਿਆਰ ਦੇ ਲਫ਼ਜ਼ ਬੋਲਦੇ ਨੇ ਗੁਰੂ ਜੀ ਬੰਦੇ ਨੂੰ ਇੱਜ਼ਤ ਦੇ ਨਾਲ, ਸ਼ਬਦਾਂ ਦੇ ਨਾਲ, ਸਤਿਕਾਰ ਦੇ ਨਾਲ, ਸੰਤ ਰੂਪ ਕਹਿ ਕੇ ਆਵਾਜ਼ ਦੇ ਰਹੇ ਨੇ। ਕਹਿੰਦੇ, ਐ ਮਨੁੱਖੋ, ਮੈਂ ਕਹਿ ਰਿਹਾ, ਮੇਰੀ ਗੱਲ ਧਿਆਨ ਦੇ ਨਾਲ ਸੁਣੋ। ਸੋ ਸਿੱਖ ਸਨਮੁਖ ਹੋਏ। ਅਸਲ ਵਿੱਚ ਉਹ ਸਿੱਖ ਗੁਰੂ ਦੇ ਸਨਮੁਖ ਹੁੰਦਾ ਹੈ ਜਿਹੜੀਆਂ ਆ ਉੱਪਰ ਦੱਸੀਆਂ ਸਾਰੀਆਂ ਗੱਲਾਂ ਨੂੰ ਧਾਰਨ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਬੈਠੇ। ਜਦੋਂ ਗੁਰੂ ਦੇ ਸਨਮੁਖ ਬੈਠੀਏ ਤਾਂ ਜਿਹੜੀਆਂ ਗੱਲਾਂ ਪਿੱਛੇ ਗੁਰੂ ਜੀ ਨੇ ਦੱਸੀਆਂ ਨੇ, ਇਹ ਸਾਰੀਆਂ ਧਾਰਨ ਕਰਨੀਆਂ ਸਾਨੂੰ ਲਾਜ਼ਮੀ ਨੇ। ਪਰ ਸਾਡਾ ਸੁਭਾਅ ਕੀ ਹੈ? ਖਿਮਾ ਕਰਨਾ, ਸਭ ਤੋਂ ਵੱਡਾ ਦੁੱਖ ਹੈ ਤੇ ਸੱਚਾਈ ਆ। ਹਜੇ ਅਰਦਾਸ ਵੀ ਨਹੀਂ ਹੁੰਦੀ, ਕਈ ਵਾਰੀ ਦੇਖਦੇ ਆ ਗੁਰੂ ਦੇ ਚਰਨਾਂ ਵਿੱਚ ਨਾਲ ਦੀ ਨਾਲ ਗੱਲਾਂ ਸ਼ੁਰੂ ਹੋ ਜਾਂਦੀਆਂ। ਉਧਰੋਂ ਗੁਰੂ ਦੀ ਬਾਣੀ ਜਾਂ ਕਥਾ ਕੀਰਤਨ ਚੱਲਦਾ ਹੁੰਦਾ, ਉਧਰੋਂ ਸਾਡੀਆਂ ਆਪਣੀਆਂ ਗੱਲਾਂ ਚੱਲਦੀਆਂ ਹੁੰਦੀਆਂ। ਫਿਰ ਉਹਦੇ ਨਾਲ ਤਾਂ ਚੰਗਾ ਵੀ ਤੂੰ ਨਾ ਹੀ ਦਰਬਾਰ 'ਚ ਬੈਠ, ਬਾਹਰ ਹੀ ਜਾ ਚੱਲ। ਜੇ ਆਪਣੀਆਂ ਹੀ ਗੱਲਾਂ ਗੁਰੂ ਦੇ ਸਨਮੁਖ ਬੈਠ ਕੇ ਕਰਨੀਆਂ ਨੇ, ਫਿਰ ਤਾਂ ਗੁਰੂ ਦਾ ਵਜੂਦ ਕੋਈ ਨਿਰਾਦਰੀ ਕਰ ਰਿਹਾ ਉਹ ਤਾਂ ਤੂੰ ਸਗੋਂ ਉਹ ਤਾਂ ਮਹਾਰਾਜ ਦੀ ਤੂੰ ਬੇਇੱਜ਼ਤੀ ਕਰ ਰਿਹਾ ਵੀ ਮੈਂ ਨਹੀਂ ਤੇਰੀ ਗੱਲ ਸੁਣਨੀ, ਮੈਂ ਤਾਂ ਆਪਣੀਆਂ ਹੀ ਗੱਲਾਂ ਕਰਨੀਆਂ ਨੇ। ਸੰਗਤ ਜੀ, ਇਸ ਗੱਲ ਨੂੰ ਸਮਝੋ, ਗੁਰੂ ਦੇ ਦਰਬਾਰ ਵਿੱਚ ਜਦੋਂ ਕਥਾ ਕੀਰਤਨ ਬਾਣੀ ਚੱਲਦੀ ਹੋਵੇ, ਗੁਰੂ ਜੀ ਦੀ ਉਪਦੇਸ਼ ਚੱਲ ਰਹੇ ਹੋਣ, ਉਸ ਵੇਲੇ ਆਪਣੀਆਂ ਮਨਮੱਥੀਆਂ ਗੱਲਾਂ ਛੱਡ ਦੇਣੀਆਂ ਚਾਹੀਦੀਆਂ ਨੇ। ਉਦੋਂ ਕੇਵਲ ਗੁਰੂ ਦੀ ਗੱਲ ਵੱਲ ਧਿਆਨ ਹੋਵੇ। ਇਹ ਗੁਰੂ ਜੀ ਦਾ ਉਪਦੇਸ਼ ਹੈ। ਸੰਗਤ ਵਿੱਚ ਬੈਠਣ ਦਾ ਤਰੀਕਾ ਚੱਜ ਹੁੰਦਾ ਹੈ। ਹੁਣ ਨਿੱਕੇ ਨਿੱਕੇ ਬੱਚੇ ਸਾਡੇ ਸਕੂਲ ਵਿੱਚ ਜਾਂਦੇ ਨੇ ਤੇ ਜੇ ਟੀਚਰ ਸਾਹਮਣੇ ਸਮਝਾ ਰਿਹਾ ਤੇ ਬੱਚੇ ਆਪਣੀ ਹਾਸੋ ਹੀਣੀਆਂ ਗੱਲਾਂ ਕਰੀ ਜਾਣ, ਫਿਰ ਕੀ ਸਿੱਖਣਾ ਉਹਨਾਂ ਨੇ, ਕੀ ਰੰਗ ਲਾਉਣਗੇ? ਤੇ ਟੀਚਰ ਉਸੇ ਵੇਲੇ ਡੰਡਾ ਚੱਕ ਲੈਂਦਾ ਵੀ ਤੂੰ ਬੋਲਦਾ ਕਿਵੇਂ, ਟਿਕ ਕੇ ਬੈਠ, ਚੁੱਪ ਕਰਕੇ ਬੈਠ। ਇਹ ਤਾਂ ਸ਼ਾਂਤ ਸੁਭਾਅ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਸਾਰੀ ਪਾਵਰ ਹੋਣ ਦੇ ਬਾਵਜੂਦ ਵੀ ਚੁੱਪ ਰਹਿੰਦੇ ਨੇ ਵੀ ਚੱਲ ਕੋਈ ਨਾ, ਤੇਰੇ ਕਰਮ ਨੇ, ਤੂੰ ਭੋਗੇਗਾ, ਤੈਨੂੰ ਮਿਲੇਗਾ ਫਲ ਇਹਦਾ। ਤੇ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੁਭਾਅ ਪੀਰਾਂ ਫਕੀਰਾਂ ਵਾਂਗੂ ਗਰਮ ਹੋਵੇ ਨਾ, ਪਲਾਂ ਦੇ ਵਿੱਚੋਂ ਦੀ ਮਹਾਰਾਜ ਸਭ ਕੁਝ ਧਰਤੀ ਪਲਟ ਸਕਦੇ ਨੇ। ਜਿਵੇਂ ਆਪਾਂ ਕਹਿੰਦੇ ਸਾਡਾ ਬਾਬਾ ਜੇ ਮਹੀਨੇ ਤੇ ਮੱਸਿਆ ਤੇ ਦੁੱਧ ਪਾਉਣ ਨਾ ਜਾਈਏ ਤਾਂ ਬੜਾ ਕਰਨਾ, ਜੇ ਦੁੱਧ ਚੜਾਉਣ ਨਾ ਜਾਈਏ ਬੜਾ ਕਰਨਾ, ਜੋਤ ਨਾ ਲਾਈਏ ਬੜਾ ਕਰਨਾ। ਤੇ ਜੇ ਕਿਤੇ ਐਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਭਾਅ, ਮਹਾਰਾਜ ਪਰਮੇਸ਼ਰ ਦਾ ਸੁਭਾਅ ਐਵੇਂ ਗਰਮ ਹੋ ਜੇ ਨਾ, ਪਲਾਂ ਵਿੱਚੋਂ ਦੀ ਸਭ ਕੁਝ ਤਹਿਸ ਨਹਿਸ ਕਰ ਸਕਦਾ ਹੈ।
ਪਰ ਗੁਰੂ ਦਾ ਸੁਭਾਅ ਸ਼ਾਂਤ ਹੈ, ਠੰਡਾ ਹੈ। ਗੁਰੂ ਸਾਹਿਬ ਜੀ ਸਾਡੇ ਆਪਣੇ ਕਰਮਾਂ ਤੇ ਡਿਪੈਂਡ ਕਰਦੇ ਨੇ ਭਾਈ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਜੇ ਤੂੰ ਸੰਗਤ ਵਿੱਚ ਬੈਠ ਕੇ ਵੀ ਆਪਣੀਆਂ ਗੱਲਾਂ ਕਰਨੀਆਂ ਨੇ, ਫਿਰ ਮਹਾਰਾਜ ਕਹਿੰਦੇ ਫਿਰ ਤੈਨੂੰ ਇਹੋ ਜਿਹਾ ਜਨਮ ਦਿਆਂਗਾ, ਤੂੰ ਸਾਰੀ ਜ਼ਿੰਦਗੀ ਭੌਂਕਦਾ ਹੀ ਰਹੀਂ ਫਿਰ। ਇਹ ਹਕੀਕਤ ਆ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਮੈਂ ਨਹੀਂ ਕਹਿੰਦਾ ਇਸ ਗੱਲ ਨੂੰ, ਮਹਾਰਾਜ ਕਹਿੰਦੇ ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਇਹ ਗੁਰੂ ਜੀ ਨੇ ਸਾਰੀਆਂ ਗੱਲਾਂ ਸਮਝਾਈਆਂ ਨੇ। ਕਹਿੰਦੇ ਜਿਹੜਾ ਬੰਦਾ ਜਿੱਦਾਂ ਦੀ ਸੋਚ ਕਰਦਾ ਹੈ, ਉਹਨੂੰ ਫਿਰ ਅਗਲਾ ਜਨਮ ਪਰਮੇਸ਼ਰ ਉਦਾਂ ਦਾ ਦਿੰਦਾ ਵੀ ਲੈ ਹੁਣ ਤੂੰ ਹੰਢਾ ਹੀ ਲੈ ਚੱਜ ਦੇ ਨਾਲ। ਤੇ ਜੇ ਗੁਰੂ ਦੇ ਦਰਬਾਰ ਵਿੱਚ ਬੈਠ ਕੇ ਵੀ ਅਸੀਂ ਆਪਣੀਆਂ ਗੱਲਾਂ ਮਾਰਨੀਆਂ ਨੇ, ਫਿਰ ਕੁੱਤਿਆਂ ਵਾਲਾ ਜਨਮ ਮਿਲਦਾ। ਫਿਰ ਮਹਾਰਾਜ ਕਹਿੰਦੇ ਹੁਣ ਭੌਂਕੀ ਜਾ ਸਾਰੀ ਜ਼ਿੰਦਗੀ, ਉਦੋਂ ਨੀ ਤੂੰ ਭੌਂਕਣੋਂ ਹਟਿਆ ਤੇ ਹੁਣ ਤੈਨੂੰ ਪੱਕਾ ਹੀ ਲਾਤਾ ਡਿਊਟੀ ਤੇਰੀ। ਇਹੋ ਜਿਹੇ ਹਾਲਾਤ ਨੇ, ਕਿਉਂਕਿ ਗੁਰੂ ਕਰਮ ਦਾ ਫਲ ਦਿੰਦਾ ਹੈ, ਥੱਪੜ ਨਹੀਂ ਮਾਰਦਾ ਤੇ ਕਸਰ ਛੱਡਦਾ ਵੀ ਕੋਈ ਨਹੀਂ ਅੰਤ ਦੇ ਟਾਈਮ। ਇਸ ਲਈ ਸੰਗਤ ਜੀ, ਜਦੋਂ ਵੀ ਗੁਰੂ ਕੇ ਦਰਬਾਰ ਵਿੱਚ ਗੁਰੂ ਦੇ ਸਨਮੁਖ ਬੈਠੀਏ, ਉਦੋਂ ਕੇਵਲ ਗੁਰੂ ਦਾ ਉਪਦੇਸ਼ ਸੁਣੀਏ। ਹਾਂ, ਗੱਲਾਂ ਕਰਨੀਆਂ ਨੇ, ਕੋਈ ਜ਼ਰੂਰੀ ਕੰਮ ਹੈ, ਇਸ਼ਾਰੇ ਤੋਂ ਕੰਮ ਲੈ ਲਓ, ਇਸ਼ਾਰਾ ਮਾਰੋ ਦੂਸਰੇ ਨੂੰ। ਜੇ ਗੁਰੂ ਦੇ ਦਰਬਾਰ ਵਿੱਚ ਕੋਈ ਕੰਮ ਹੋਵੇ ਵੀ ਤਾਂ ਇਸ਼ਾਰਾ ਕਰੋ ਕਿਸੇ ਨੂੰ। ਉਸ ਤੋਂ ਬਾਅਦ ਜੇ ਜ਼ਬਾਨੀ ਗੱਲ ਕਰਨੀ ਹੈ, ਫਿਰ ਬਾਹਰ ਜਾ ਕੇ ਗੱਲ ਕਰੋ, ਗੁਰੂ ਤੋਂ ਪਰੇ ਹੋ ਕੇ, ਤਾਂ ਕਿ ਗੁਰੂ ਦੇ ਸ਼ਬਦਾਂ ਦੀ ਨਿਰਾਦਰੀ ਨਾ ਹੋਵੇ, ਗੁਰੂ ਕੀ ਬਾਣੀ ਦੀ, ਕਥਾ ਕੀਰਤਨ ਦੀ ਨਿਰਾਦਰੀ ਨਾ ਹੋਵੇ। ਇਹ ਸਾਡੇ ਲਈ ਗੁਰੂ ਜੀ ਸਮਝਾਉਣਾ ਕਰਦੇ ਨੇ। ਇਸ ਕਰਕੇ ਕਹਿੰਦੇ, ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਜਿਹੜਾ ਬੰਦਾ ਇਹ ਗੱਲਾਂ ਨੂੰ ਮੰਨੇਗਾ, ਅਸਲ ਵਿੱਚ ਉਹ ਗੁਰੂ ਦੇ ਸਨਮੁਖ ਬੈਠਾ ਹੋਵੇਗਾ। ਇੱਥੋਂ 21ਵੀਂ ਪੌੜੀ ਸੰਪੂਰਨ ਹੁੰਦੀ ਹੈ। ਅੱਗੇ 22ਵੀਂ ਪੌੜੀ ਦੇ ਵਿੱਚ ਸਮਝਾਉਂਦੇ ਹਨ, ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਹੁਣ ਬੈਠਾ ਵੀ ਗੁਰੂ ਦੇ ਚਰਨਾਂ ਵਿੱਚ ਹੈ, ਸੰਗਤ ਵਿੱਚ ਹੈ, ਤੇ ਮੂੰਹ ਗੁਰੂ ਵੱਲ ਨਹੀਂ ਹੈ। ਗੁਰੂ ਜੀ ਕਹਿੰਦੇ, ਜੇ ਕੋ ਗੁਰ ਤੇ ਬੇਮੁਖ ਹੋਵੈ। ਬੇਮੁਖ ਦਾ ਮਤਲਬ ਇਹ ਨਹੀਂ ਵੀ ਕੋਈ ਗੁਰਦੁਆਰੇ ਨਹੀਂ ਆਉਂਦਾ ਵੀ ਉਹ ਬੇਮੁਖ ਹੈ। ਨਹੀਂ, ਨਹੀਂ, ਬੇਮੁਖ ਉਹ ਹੈ ਜਿਹੜਾ ਗੁਰੂ ਦੀ ਗੱਲ ਨੂੰ ਮੰਨਦਾ ਹੀ ਨਹੀਂ, ਉਹ ਭਾਵੇਂ ਕਿਤੇ ਵੀ ਬੈਠਾ ਰਹੇ, ਭਾਵੇਂ ਮੈਂ ਆ ਸਾਰਾ ਦਿਨ ਤਾਬਿਆ ਬੈਠਾ ਰਹਾਂ ਮਹਾਰਾਜ ਦੇ, ਜੇ ਮੈਂ ਗੁਰੂ ਦੀ ਗੱਲ ਹੀ ਨਹੀਂ ਮੰਨਦਾ, ਫਿਰ ਬੇਮੁਖ ਹਾਂ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ, ਜੇ ਕੋ, ਬਹੁ ਵਚਨ ਲਿਖਿਆ, ਕੋਈ ਵੀ ਗੁਰੂ ਦੇ ਸ਼ਬਦ ਤੋਂ ਬੇਮੁਖ ਹੋ ਜਾਂਦਾ ਹੈ, ਫਿਰ ਕਹਿੰਦੇ ਬਿਨ ਸਤਿਗੁਰ, ਕਹਿੰਦੇ ਚੇਤੇ ਰੱਖੀਂ ਇਹੋ ਜਿਹੇ ਮਨੁੱਖਾ, ਇਹੋ ਜਿਹੇ ਬੰਦਿਆ, ਬਿਨਾਂ ਸਤਿਗੁਰੂ ਤੋਂ, ਬਿਨਾਂ ਗੁਰੂ ਤੋਂ ਮੁਕਤ ਨਾ ਪਾਵੈ, ਫਿਰ ਤੂੰ ਮੁਕਤੀ ਨਹੀਂ ਪਾ ਸਕਦਾ।
ਜਿੱਥੇ ਮਰਜ਼ੀ ਜਾ ਕੇ ਮੱਥੇ ਰਗੜੀਂ, ਜਿੱਥੇ ਮਰਜ਼ੀ ਜਾ ਕੇ ਨੱਕ ਘਸਾਈਂ, ਜੋ ਮਰਜ਼ੀ ਕਹੀਂ, ਭਾਵੇਂ ਘਰ ਦੇ ਵਿੱਚ ਤੂੰ ਲੱਖ ਸੱਚਾ ਬਣ ਬਣ ਕੇ ਬੈਠ ਜੀਂ, ਜੇ ਤੂੰ ਗੁਰੂ ਦੀ ਗੱਲ ਨਹੀਂ ਸੁਣਦਾ, ਗੁਰੂ ਵੱਲ ਤੇਰਾ ਧਿਆਨ ਨਹੀਂ, ਗੁਰੂ ਦੇ ਸ਼ਬਦ ਤੋਂ, ਗੁਰੂ ਦੇ ਉਪਦੇਸ਼ ਤੋਂ ਬੇਮੁਖ ਹੈ, ਫਿਰ ਮਹਾਰਾਜ ਕਹਿੰਦੇ ਫਿਰ ਕਿਤੇ ਵੀ ਤੂੰ ਮੁਕਤੀ ਨਹੀਂ ਪਾ ਸਕਦਾ। ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਪਾਵੈ ਮੁਕਤ ਨਾ ਹੋਰ ਥੈ, ਥੈ ਦਾ ਭਾਵ ਥਾਂ, ਕੋਈ ਵੀ ਦੁਨੀਆ ਵਿੱਚ ਐਸੀ ਥਾਂ ਨਹੀਂ ਜਿਹੜੀ ਤੈਨੂੰ ਮੁਕਤੀ ਦੇ ਦੇ। ਪੁੱਛੋ ਵਿਵੇਕੀਆਂ ਜਾਏ। ਵਿਵੇਕੀ ਕਹਿੰਦੇ ਨੇ ਵਿਵੇਕ ਬੁੱਧੀ ਵਾਲੇ ਨੂੰ, ਭਾਵ ਗਿਆਨਵਾਨ ਨੂੰ। ਗੁਰੂ ਸਾਹਿਬ ਜੀ ਕਹਿੰਦੇ ਭਾਈ ਭਾਵੇਂ ਗਿਆਨਵਾਨਾਂ ਤੋਂ ਪੁੱਛ ਲਓ, ਵਿਦਵਾਨ ਪੁਰਸ਼ਾਂ ਤੋਂ ਪੁੱਛ ਲਓ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਕਿਤੇ ਵੀ ਮੁਕਤੀ ਨਹੀਂ ਪਾ ਸਕਦੇ। ਹੈਰਾਨਗੀ ਦੀ ਗੱਲ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਦੇ ਸਿੱਖ ਬਣਨ ਤੋਂ ਪਹਿਲਾਂ ਤੀਰਥਾਂ ਦੀ ਯਾਤਰਾ ਤੇ ਕਰਦੇ ਨੇ, ਮਹਾਮਾਈ ਦੀ ਪੂਜਾ ਕਰਦੇ ਨੇ, ਦੇਵੀ ਦੇਵਤਿਆਂ ਨੂੰ ਧਿਆਉਂਦੇ ਨੇ। ਇਹੋ ਹੀ ਜੀਵਨ ਕਬੀਰ ਜੀ ਦੇ ਜੀਵਨ ਵਿੱਚ ਵੀ ਆਈਆਂ ਇਹ ਗੱਲਾਂ। ਗੁਰਬਾਣੀ ਦੇ ਸ਼ਬਦ ਨੇ। ਕਹਿੰਦੇ ਇੱਕ ਦਿਨ ਐਸਾ ਹੋਇਆ, ਯਾਤਰਾ ਕਰਦੇ ਕਰਦੇ ਮਹਾਮਾਈ ਮਹਾਕਾਲ ਖੁਸ਼ ਹੋ ਗਈ ਤੇ ਆਕਾਸ਼ਬਾਣੀ ਹੋਈ, ਕਹਿੰਦੀ ਭਗਤਾ ਮੈਂ ਤੇਰੀ ਸੇਵਾ ਤੋਂ ਖੁਸ਼ ਹਾਂ, ਮੰਗ ਕੀ ਮੰਗਣਾ ਚਾਹੁੰਦਾ ਹੈ? ਤਾਂ ਗੁਰੂ ਪਾਤਸ਼ਾਹ ਫਿਰ ਬਾਣੀ ਵਿੱਚ ਲਿਖਦੇ ਨੇ, ਕਹਿੰਦੇ ਅਸੀਂ ਮੰਗਿਆ ਵੀ ਇਉਂ ਕਰ, ਜੇ ਤੂੰ ਸਾਡੇ ਤੇ ਖੁਸ਼ ਹੋਈ ਐ ਤਾਂ ਮੁਕਤੀ ਦੇ ਦੇ, ਮੁਕਤੀ ਦੇ ਦੇ ਦੇਵੀ, ਜੇ ਤੂੰ ਖੁਸ਼ ਹੋਈ ਐ ਤਾਂ ਕਿਰਪਾ ਕਰ ਫਿਰ ਮੈਨੂੰ ਮੁਕਤੀ ਦੇ ਦੇ। ਕਹਿੰਦੇ ਅੱਗੋਂ ਆਵਾਜ਼ ਆਈ, ਭਗਤਾ ਤੈਨੂੰ ਮੁਕਤੀ ਨਹੀਂ ਦੇ ਸਕਦੀ, ਦੁਨੀਆ ਦੀਆਂ ਜਿਹੜੀਆਂ ਚੀਜ਼ਾਂ ਮੰਗੇ ਸਭ ਦੇ ਦਿਆਂਗੀ, ਪਰ ਮੈਂ ਮੁਕਤੀ ਨਹੀਂ ਦੇ ਸਕਦੀ। ਫਿਰ ਇਹਨਾਂ ਨੇ ਕਿਹਾ, ਕਹਿੰਦੇ ਵੀ ਨਹੀਂ, ਮੈਨੂੰ ਤਾਂ ਚਾਹੀਦੀ ਮੁਕਤੀ ਹੈ, ਬਾਕੀ ਮੈਂ ਚੀਜ਼ਾਂ ਦਾ ਕੀ ਕਰਨਾ ਹੈ, ਸਭ ਕੁਝ ਹੈ। ਕਹਿੰਦੇ 3-4 ਵਜੇ ਜਦੋਂ ਇੱਕੋ ਹੀ ਗੱਲ ਤੇ ਰੱਟ ਲਾਈ ਤਾਂ ਫਿਰ ਉਸੇ ਵੇਲੇ ਦੇਵੀ ਸੀ ਜਿਹੜੀ ਉਹ ਅਲੋਪ ਹੋ ਗਈ, ਚਲੀ ਹੋਈ, ਗਾਇਬ ਹੋ ਗਈ। ਕਹਿੰਦੀ ਮੈਂ ਇਹ ਇੱਛਾ ਨਹੀਂ ਪੂਰੀ ਕਰ ਸਕਦੀ। ਫਿਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਾਣੀ ਲਿਖੀ ਗਈ, ਕਹਿੰਦੇ ਜੋ ਤੁਮ ਕਹੀਅਤ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਸੁਪਾਨੀ। ਕਹਿੰਦੇ ਤੂੰ ਤਾਂ ਆਪਣੇ ਆਪ ਨੂੰ ਆਦ ਭਵਾਨੀ ਕਹਿੰਦੀ ਸੀ, ਤੂੰ ਤਾਂ ਕਹਿੰਦੀ ਸੀ ਮੈਂ ਸਭ ਕੁਝ ਦੇ ਦਿਆਂਗੀ ਜੋ ਮੰਗੇਗਾ। ਮੁਕਤ ਕੀ ਬਰੀਆ, ਕਹਿੰਦੇ ਮੈਂ ਤੇਰੇ ਤੋਂ ਮੁਕਤੀ ਮੰਗ ਲਈ, ਕਹਾਂ ਸੁਪਾਨੀ, ਹੁਣ ਕਿੱਧਰ ਛੁਪ ਗਈ। ਇਸ ਕਰਕੇ ਗੁਰੂ ਜੀ ਵੀ ਇੱਥੇ ਕਹਿੰਦੇ ਨੇ ਭਾਈ ਮੁਕਤੀ ਕਿਤੇ ਵੀ ਨਹੀਂ ਮਿਲ ਸਕਦੀ ਗੁਰੂ ਤੋਂ ਬਿਨਾਂ। ਜਿੱਥੇ ਮਰਜ਼ੀ ਜਾ ਕੇ ਮੱਥੇ ਰਗੜੀਂ, ਸੰਸਾਰ ਦੀਆਂ ਵਸਤੂਆਂ ਸਾਧੂ ਸੰਤ ਦੇ ਦੇਣਗੇ, ਪੀਰ ਫਕੀਰ ਦੇ ਦੇਣਗੇ, ਪਰ ਮੁਕਤੀ ਨਹੀਂ ਕੋਈ ਦੇ ਸਕਦਾ। ਮੁਕਤੀ ਕੇਵਲ ਸੱਚਾ ਪਰਮੇਸ਼ਰ ਦਾ ਨਾਮ ਦੇ ਸਕਦਾ ਹੈ। ਇਸ ਕਰਕੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ, ਭਾਈ ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ।
ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਕਹਿੰਦੇ ਕੋਈ ਦੂਜੀ ਥਾਂ ਹੈ ਹੀ ਨਹੀਂ। ਵਿਗਿਆਨੀਆਂ ਨੂੰ, ਵਿਦਵਾਨਾਂ ਨੂੰ, ਗਿਆਨਵਾਨਾਂ ਨੂੰ ਭਾਵੇਂ ਜਾ ਕੇ ਪੁੱਛ ਲਵੋ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਦੁਬਾਰਾ ਸਮਝਾਉਂਦੇ ਨੇ, ਕਹਿੰਦੇ ਭਾਵੇਂ ਅਨੇਕਾਂ ਜੂਨਾਂ ਲੈ ਕੇ ਆ ਜੀਂ, ਕੱਲੇ ਮਨੁੱਖਾ ਜਨਮ ਦੀ ਨਹੀਂ, ਇਸ ਤੋਂ ਬਾਅਦ ਵੀ ਭਾਵੇਂ ਮਹਾਰਾਜ ਕਹਿੰਦੇ ਅਨੇਕ ਜੂਨੀ ਭਰਮ ਆਵੈ, ਕਹਿੰਦੇ ਬਾਰ-ਬਾਰ ਭਾਵੇਂ ਜੂਨ ਲੈ ਕੇ ਆ ਜੀਂ, ਬਿਨ ਸਤਿਗੁਰ, ਬਿਨਾਂ ਸੱਚੇ ਗੁਰੂ ਤੋਂ ਮੁਕਤ ਨਾ ਪਾਵੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੋਂ ਮੁਕਤੀ ਮਿਲ ਹੀ ਨਹੀਂ ਸਕਦੀ ਉਹਦੇ ਤੋਂ ਬਿਨਾਂ। ਦੁਨੀਆ ਵਿੱਚ ਐਸਾ ਹੈ ਹੀ ਨਹੀਂ। ਸਾਧੂ ਸੰਤ ਪੀਰ ਫਕੀਰ ਹੋਣਗੇ, ਸਭ ਦੀ ਆਪਣੀ ਆਪਣੀ ਬੰਦਗੀ ਹੈ, ਤਪੱਸਿਆ ਹੈ, ਸਭ ਆਪਣੇ ਆਪਣੇ ਥਾਈਂ ਚੰਗੇ ਨੇ, ਪਰ ਜਿਹੜੀ ਮੁਕਤੀ ਹੈ ਉਹ ਕੇਵਲ ਪਰਮੇਸ਼ਰ ਦੇ ਵੱਸ ਵਿੱਚ ਹੈ। ਜੋਤੀ ਮੈਂ ਜੋਤ ਰਲੀ ਸੰਪੂਰਨ ਥੀਆ ਰਾਮ, ਉਹ ਕੇਵਲ ਪਰਮੇਸ਼ਰ ਕਰ ਸਕਦਾ ਹੈ। ਮਹਾਰਾਜ ਨੇ ਸਪਸ਼ਟ ਬਾਣੀ ਵਿੱਚ ਕਿਹਾ ਹੈ, ਕਹਿੰਦੇ ਜਿਹੜੇ ਪੀਰ ਫਕੀਰ ਸਾਧੂ ਸੰਤ ਨੇ ਨਾ, ਉਹਨਾਂ ਦਾ ਕੰਮ ਕੀ ਹੈ? ਕਹਿੰਦੇ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਸਾਧੂਆਂ ਦਾ, ਪੀਰਾਂ ਫਕੀਰਾਂ ਦਾ ਜਿਹੜਾ ਕੰਮ ਹੈ, ਉਹ ਹੈ ਨਾਮ ਜਪਣਾ ਤੇ ਜਪਾਉਣਾ। ਮੁਕਤੀ ਜਿਹੜੀ ਦੇਣੀ ਹੈ, ਉਹ ਤਾਂ ਮਹਾਰਾਜ ਕਹਿੰਦੇ ਰਾਮ ਜੋ ਦਾਤਾ ਮੁਕਤ ਕੋ, ਕੇਵਲ ਪਰਮੇਸ਼ਰ ਮੁਕਤੀ ਦੇ ਸਕਦਾ ਹੈ, ਹੋਰ ਕੋਈ ਮੁਕਤੀ ਨਹੀਂ ਦੇ ਸਕਦਾ। ਇਸ ਕਰਕੇ ਇੱਥੇ ਵੀ ਗੁਰੂ ਜੀ ਕਹਿੰਦੇ ਭਾਵੇਂ ਅਨੇਕਾਂ ਜੂਨਾਂ ਭਰਮ ਕੇ ਆ ਜਾਵੀਂ, ਫਿਰ ਗੁਰੂ ਤੋਂ ਬਿਨਾਂ ਤੈਨੂੰ ਮੁਕਤੀ ਨਹੀਂ ਮਿਲ ਸਕਦੀ। ਸਤਿਗੁਰੂ ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਣਾਏ। ਹੁਣ ਅੱਗੇ ਕਹਿੰਦੇ ਨੇ, ਕਹਿੰਦੇ ਭਾਈ ਫਿਰ ਮੁਕਤ ਪਾਏ ਲਾਗ ਚਰਨੀ, ਕਹਿੰਦੇ ਫੇਰ ਮੁਕਤੀ ਮਿਲਣੀ ਹੈ ਲਾਗ ਚਰਨੀ, ਜਦੋਂ ਤੂੰ ਗੁਰੂ ਦੇ ਚਰਨਾਂ ਨਾਲ ਜੁੜੇਗਾ। ਫਿਰ ਮੁਕਤ ਪਾਏ ਲਾਗ ਚਰਨੀ, ਉਦੋਂ ਮੁਕਤੀ ਮਿਲੇਗੀ ਜਦੋਂ ਤੂੰ ਗੁਰੂ ਦੇ ਚਰਨਾਂ ਨਾਲ ਜੁੜੇਗਾ, ਗੁਰੂ ਦੇ ਸ਼ਬਦ ਦੀ ਆਰਾਧਨਾ ਵਿੱਚ ਜੁੜੇਗਾ। ਗੁਰੂ ਦੇ ਸ਼ਬਦ ਕਿਵੇਂ? ਮਹਾਰਾਜ ਕਹਿੰਦੇ ਸਤਿਗੁਰੂ ਸ਼ਬਦ ਸੁਣਾਏ। ਜਦੋਂ ਤੂੰ ਗੁਰੂ ਦੇ ਸ਼ਬਦਾਂ ਨਾਲ ਜੁੜੇਗਾ ਤੇ ਅੱਗੋਂ ਗੁਰੂ ਤੈਨੂੰ ਆਪਣਾ ਉਪਦੇਸ਼ ਸੁਣਾਏਗਾ। ਦੋਵੇਂ ਗੱਲਾਂ ਨੇ ਨਾ, ਪਹਿਲਾਂ ਆਪ ਤੁਰਨਾ ਪਏਗਾ, ਪਹਿਲੇ ਡੰਡੇ ਤੇ ਪੌੜੀ ਤੇ ਪੈਰ ਰੱਖਣਾ ਪਏਗਾ, ਫਿਰ ਉੱਤੋਂ ਗੁਰੂ ਸਾਹਿਬ ਜੀ ਤੈਨੂੰ ਸੱਤ ਦੇਣਗੇ। ਪਹਿਲਾਂ ਆਪ ਜਪਣਾ ਪਏਗਾ, ਫਿਰ ਮੁਕਤ ਪਾਏ ਲਾਗ ਚਰਨੀ, ਪਹਿਲਾਂ ਗੁਰੂ ਦੇ ਸ਼ਬਦ ਨਾਲ, ਗੁਰੂ ਦੇ ਚਰਨਾਂ ਨਾਲ ਤੈਨੂੰ ਜੁੜਨਾ ਪਏਗਾ, ਜੀਭ ਨਾਲ ਜਪਣਾ ਪਏਗਾ। ਫਿਰ ਅੱਗੋਂ ਮਹਾਰਾਜ ਕਹਿੰਦੇ ਸਤਿਗੁਰੂ ਸ਼ਬਦ ਸੁਣਾਏ, ਫਿਰ ਗੁਰੂ ਜੀ ਤੈਨੂੰ ਆਪਣਾ ਉਪਦੇਸ਼ ਸੁਣਾਉਣਗੇ, ਆਪਣਾ ਹੁਕਮ ਸੁਣਾਉਣਗੇ। ਫਿਰ ਜਦੋਂ ਉਸ ਹੁਕਮ ਦੇ ਅਧੀਨ, ਉਸ ਕਾਨੂੰਨ ਦੇ ਅਧੀਨ ਚੱਲੇਗਾ, ਜਿਵੇਂ ਜਿਵੇਂ ਗੁਰੂ ਸਾਹਿਬ ਜੀ ਤੈਨੂੰ ਕਹਿਣਗੇ ਉਵੇਂ ਉਵੇਂ ਜਦੋਂ ਚੱਲੇਗਾ, ਫਿਰ ਮਹਾਰਾਜ ਕਹਿੰਦੇ ਨੇ ਭਾਈ ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਫੇਰ ਗੁਰੂ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਮੈਂ ਨਾਨਕ ਰੂਪ ਅਮਰਦਾਸ ਕਹਿ ਰਿਹਾ ਹਾਂ, ਵਿਚਾਰ ਦੇਖੋ। ਕਹਿੰਦੇ ਇਸ ਗੱਲ ਨੂੰ ਵਿਚਾਰ ਕੇ ਦੇਖਿਓ, ਮਨ ਹਿਰਦੇ ਤੇ ਸੋਚ ਵਿਚਾਰ ਲਿਓ। ਬਿਨ ਸਤਿਗੁਰ ਮੁਕਤ ਨਾ ਪਾਏ। ਕਹਿੰਦੇ ਗੁਰੂ ਤੋਂ ਬਿਨਾਂ ਕੋਈ ਵੀ ਥਾਂ ਨਹੀਂ ਜਿੱਥੋਂ ਤੁਹਾਨੂੰ ਮੁਕਤੀ ਮਿਲ ਸਕੇ। ਪਹਿਲਾ ਸ਼ਬਦ ਸੀ ਜਿਹੜਾ, ਉਹਦੇ ਵਿੱਚ ਗੁਰੂ ਸਾਹਿਬ ਨੇ ਸਮਝਾਇਆ ਸੀ ਸਨਮੁਖ ਬੈਠਣ ਦਾ ਤਰੀਕਾ, ਵੀ ਜਦੋਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਆ, ਗੁਰੂ ਦੇ ਸਨਮੁਖ ਬੈਠੇ ਆ, ਕਿਹੜੇ ਤਰੀਕੇ ਦੇ ਨਾਲ ਬੈਠਣਾ ਹੈ। ਤੇ ਜੇ ਸੰਗਤ ਵਿੱਚ ਬੈਠੇ ਵੀ ਆਪਣੀਆਂ ਹੀ ਗੱਲਾਂ ਮਾਰੀ ਗਏ, ਬੈਠੇ ਗੁਰੂ ਦੇ ਸਨਮੁਖ ਆਂ, ਬੈਠੇ ਸੰਗਤ ਦੇ ਵਿੱਚ ਆਂ, ਮਨ ਹਿਰਦਾ ਕਿਤੇ ਹੋਰ ਹੀ ਤੁਰਿਆ ਫਿਰਦਾ ਹੈ, ਫੇਰ ਮਹਾਰਾਜ ਕਹਿੰਦੇ ਤੂੰ ਬੇਮੁਖ ਹੈ। ਇਹ ਦੂਜਾ ਸ਼ਬਦ ਸੀ ਮਹਾਰਾਜ ਦਾ। ਫੇਰ ਬੇਮੁਖ ਹੋ ਕੇ ਤੂੰ ਕਿਤੇ ਮੁਕਤੀ ਨਹੀਂ ਪਾ ਸਕਦਾ। ਤੇ ਜੇ ਸਨਮੁਖ ਹੈ, ਫਿਰ ਜਿੱਥੇ ਮਰਜ਼ੀ ਰਹਿ, ਭਾਵੇਂ ਗੁਰਦੁਆਰੇ ਨਾ ਵੀ ਪਹੁੰਚਿਆ ਜਾਵੇ, ਜੇ ਤੇਰਾ ਮਨ ਗੁਰੂ ਨਾਲ ਗੱਲਾਂ ਕਰ ਰਿਹਾ ਹੈ, ਤੇਰੀ ਰੂਹ ਪਰਮੇਸ਼ਰ ਦੇ ਨਾਮ ਨਾਲ ਜੁੜੀ ਹੈ, ਉਹਨੂੰ ਸਨਮੁਖ ਹਾਜ਼ਰ ਨਾਜ਼ਰ ਜਾਣ ਲਿਆ, ਫਿਰ ਤੂੰ ਉੱਥੇ ਵੀ ਗੁਰੂ ਦੇ ਸਾਹਮਣੇ ਬੈਠਾ ਹੈ। ਗੁਰੂ ਗ੍ਰੰਥ ਸਾਹਿਬ ਜੀ ਇਸ ਗੱਲ ਦਾ ਜ਼ਿਕਰ ਕਰਦੇ ਨੇ, ਮੈਂ ਨਹੀਂ ਕਹਿੰਦਾ, ਮੈਂ ਤਾਂ ਕੇਵਲ ਤੁਹਾਨੂੰ ਦੱਸਣ ਯੋਗ ਹਾਂ। ਜਦੋਂ ਕਹਿੰਦੇ ਪ੍ਰਹਿਲਾਦ ਕੋਠੇ ਵਿੱਚ ਰੱਖਿਆ, ਬਾਰ ਦੀਆ ਤਾਲਾ। ਜਦੋਂ 6 ਸਾਲ ਦਾ ਛੋਟਾ ਜਿਹਾ ਬੱਚਾ ਪ੍ਰਹਿਲਾਦ, ਹਰਨਾਕਸ਼ ਨੇ ਆਪਣੇ ਪੁੱਤਰ ਨੂੰ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ, ਬਾਰ ਦੀਆ ਤਾਲਾ, ਬਾਹਰੋਂ ਜਿੰਦਰਾ ਲਾਤਾ। ਕਹਿੰਦੇ ਨਿਰਭਉ ਬਾਲਕ ਮੂਲ ਨਾ ਡਰੀ। ਕਹਿੰਦੇ ਛੋਟਾ ਜਿਹਾ ਬੱਚਾ ਸੀ, ਰੋਇਆ ਨਹੀਂ, ਡਰਿਆ ਨਹੀਂ। ਕਿਉਂ? ਕਿਉਂਕਿ ਉਹਨੂੰ ਸਮਝ ਲੱਗ ਗਈ, ਮੇਰੇ ਅੰਤਰ ਗੁਰ ਗੋਪਾਲਾ। ਪ੍ਰਹਿਲਾਦ ਕਹਿੰਦਾ ਸੀ ਮੈਂ ਇਕੱਲਾ ਨਹੀਂ, ਮੇਰਾ ਰੱਬ ਮੇਰੇ ਨਾਲ ਹੈ, ਮੇਰੇ ਸਾਹਮਣੇ ਹੈ, ਮੈਨੂੰ ਡਰਨ ਦੀ ਕੀ ਲੋੜ ਹੈ? ਕਿਉਂਕਿ ਜਿੱਥੇ ਪ੍ਰਕਾਸ਼ ਦੇਣ ਵਾਲਾ ਲੱਖਾਂ ਸੂਰਜਾਂ ਨੂੰ ਆਪ ਬੈਠਾ ਹੋਵੇ, ਉੱਥੇ ਨਿੱਕੀ ਜਿਹੀ ਕਾਲ ਕੋਠੜੀ ਦਾ ਹਨੇਰਾ ਨਹੀਂ ਰੱਬ ਦੂਰ ਕਰ ਸਕਦਾ। ਪਤਾ ਨਹੀਂ ਕਿੰਨੇ ਕੁ ਪ੍ਰਹਿਲਾਦ ਨੂੰ ਰੱਬ ਨੇ ਕੌਤਕ ਦਿਖਾਏ ਹੋਣਗੇ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਗਿਆ ਵੀ ਨਿਰਭਉ ਬਾਲਕ ਮੂਲ ਨਾ ਡਰੀ। ਡਰਿਆ ਨਹੀਂ, ਕਿਉਂਕਿ ਸਮਝ ਲੱਗ ਗਈ ਵੀ ਮੈਂ ਇਕੱਲਾ ਨਹੀਂ, ਮੇਰਾ ਰੱਬ ਮੇਰੇ ਸਾਹਮਣੇ ਬੈਠਾ ਹੈ। ਇੱਕ ਦੂਜੇ ਨਾਲ ਗੱਲਾਂ ਕਰ ਰਹੇ ਨੇ। ਫਿਰ ਭਾਵੇਂ ਗੁਰਦੁਆਰੇ ਆ, ਭਾਵੇਂ ਕਾਲ ਕੋਠੜੀ ਵਿੱਚ ਆ, ਫਿਰ ਤੂੰ ਸਨਮੁਖ ਹੈ। ਤੇ ਜੇ ਗੁਰਦੁਆਰੇ ਬੈਠਾ ਵੀ, ਸੰਗਤ ਵਿੱਚ ਬੈਠਾ ਵੀ ਗੁਰੂ ਦੀ ਗੱਲ ਨਹੀਂ ਸੁਣ ਰਿਹਾ, ਆਪਣੀਆਂ ਗੱਲਾਂ ਮਾਰ ਰਿਹਾ, ਧਿਆਨ ਕਿਤੇ ਹੋਰ ਹੀ ਜਾ ਰਿਹਾ, ਫਿਰ ਮਹਾਰਾਜ ਕਹਿੰਦੇ ਤੂੰ ਬੇਮੁਖ ਹੈ। ਇਸ ਕਰਕੇ ਆਓ, ਕਹੈ ਨਾਨਕ ਵਿਚਾਰ ਦੇਖੋ। ਮਹਾਰਾਜ ਕਹਿੰਦੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਸੋਚਿਓ। ਬਿਨ ਸਤਿਗੁਰ ਮੁਕਤ ਨਾ ਪਾਏ। ਬਿਨਾਂ ਸਤਿਗੁਰੂ ਤੋਂ, ਬਿਨਾਂ ਸ਼ਬਦ ਤੋਂ, ਬਿਨਾਂ ਨਾਮ ਦੀ ਆਰਾਧਨਾ ਤੋਂ ਮੁਕਤੀ ਨਹੀਂ ਪਾ ਸਕਦੇ। ਬਾਕੀ ਸਾਧਾਂ ਸੰਤਾਂ ਦੇ ਦਰ ਉੱਤੇ ਜਾਣਾ, ਨਮਸਕਾਰ ਕਰਨੀ, ਉੱਥੋਂ ਆਪਾਂ ਉਪਦੇਸ਼ ਲੈ ਸਕਦੇ ਹਾਂ, ਸਿੱਖਿਆ ਲੈ ਸਕਦੇ ਹਾਂ, ਜਾਂ ਮਹਾਂਪੁਰਸ਼ਾਂ ਦੇ ਬਚਨ ਕਹਿ ਲਓ, ਦੁਨਿਆਵੀ ਚੀਜ਼ਾਂ ਦੇ ਸਕਦੇ ਨੇ।
ਦੌਲਤਾਂ ਦੇ ਸਕਦੇ ਨੇ, ਕੋਈ ਘਰ ਦਾ ਕੰਮ ਸਵਾਰ ਸਕਦੇ ਨੇ, ਦੁੱਖ ਦੂਰ ਕਰ ਸਕਦੇ ਨੇ, ਕਿਉਂਕਿ ਉਹਨਾਂ ਵਿੱਚ ਇੰਨੀ ਕੁ ਪਾਵਰ ਹੈ ਵੀ ਸਾਡੇ ਦੁੱਖਾਂ ਨੂੰ ਦੂਰ ਕਰ ਦੇਣ। ਉਹਨਾਂ ਦਾ ਸੁਭਾਅ ਹੈ ਰੱਬ ਦੇ ਪਿਆਰਿਆਂ ਦਾ, ਉਹ ਸਾਡੇ ਦੁੱਖਾਂ ਨੂੰ ਦੂਰ ਕਰ ਸਕਦੇ ਨੇ, ਦਵਾਈ ਦੇ ਸਕਦੇ ਨੇ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਉਹਨਾਂ ਦਾ ਕੰਮ ਹੈ ਨਾਮ ਜਪਾਉਣਾ ਤੇ ਦੁੱਖਾਂ ਨੂੰ ਦੂਰ ਕਰ ਦੇਣਾ ਤੇ ਸੁੱਖ ਦੇ ਦੇਣੇ ਸਾਨੂੰ। ਪਰ ਜਿਹੜਾ ਮੁਕਤੀ ਦਾ ਦਰ ਹੈ ਉਹ ਕੇਵਲ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ। ਇਸ ਕਰਕੇ ਆਓ ਗੁਰੂ ਦੇ ਸਨਮੁਖ ਹੋਈਏ, ਜਿੱਥੇ ਮਰਜ਼ੀ ਰਹੀਏ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਦੇ ਹੁਕਮ ਦੇ ਅਧੀਨ ਚੱਲਦੇ ਹੋਏ ਨਾਮ ਦੀ ਆਰਾਧਨਾ ਕਰੀਏ। ਜੇਕਰ ਬੇਮੁਖ ਰਹੇ, ਇਹ ਕੋਈ ਜ਼ਰੂਰੀ ਨਹੀਂ ਵੀ ਸਾਰਾ ਦਿਨ ਗੁਰਦੁਆਰੇ ਬੈਠੇ ਜਾਂ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਕਰਨਾ, ਨਹੀਂ। ਪਹਿਲਾਂ ਵੀ ਕਈ ਵਾਰ ਇਸ ਬੇਨਤੀ ਨੂੰ ਕਈ ਰੂਪਾਂ ਵਿੱਚ ਕਿਹਾ, ਜਿਹੜੇ ਮਰਜ਼ੀ ਫੀਲਡ ਵਿੱਚ ਆ, ਜਿੱਥੇ ਮਰਜ਼ੀ ਆ, ਘਰੋਂ ਤੁਰੇ ਆ, ਤੁਰੇ ਆਉਂਦੇ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ। ਸ਼ੁਕਰਾਨਾ ਕਿਸੇ ਵੀ ਰੂਪ ਵਿੱਚ ਰੱਬ ਦਾ ਕਰੀ ਚੱਲੋ ਵੀ ਚਾਰ ਪਹਿਰ ਰਾਤ ਸੁੱਖ ਦੀ ਲੰਘੀ, ਰੱਬਾ ਸ਼ੁਕਰ ਹੈ ਤੇਰਾ ਦਿਨ ਚੜ੍ਹਿਆ। ਰੱਬ ਨੂੰ ਚੇਤੇ ਕਰੋ, ਬਸ ਸਨਮੁਖ ਹੋਵੋ ਰੱਬ ਦੇ, ਜਿਸ ਮਰਜ਼ੀ ਤਰੀਕੇ ਨਾਲ ਹੋਵੋ। ਰੱਬ ਨੂੰ ਯਾਦ ਰੱਖਣਾ, ਉਹਦਾ ਭੈ ਅਦਬ ਡਰ ਰੱਖਣਾ ਹੈ। ਫਿਰ ਗੁਰੂ ਸਾਹਿਬ ਜੀ ਨੇ ਕਹਿਤਾ, ਕਹਿੰਦੇ ਭਾਈ ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਉਹਦੇ ਵੱਲ ਧਿਆਨ ਹੋ ਗਿਆ ਫਿਰ ਉਹਨੇ ਸਾਡੇ ਵੱਲ ਧਿਆਨ ਕਰ ਲੈਣਾ, ਤੇ ਜਦੋਂ ਰੱਬ ਨੇ ਧਿਆਨ ਕਰਤਾ ਫਿਰ ਸਮਝੋ ਸਾਰੇ ਡਰ ਨਿਕਲ ਜਾਣਗੇ, ਫਿਰ ਕੋਈ ਡਰ ਨਹੀਂ ਰਹੇਗਾ ਬਾਹਰਲਾ। ਬਾਕੀ ਜਿਹੜੀ ਸੰਸਾਰਕ ਜ਼ਿੰਦਗੀ ਹੈ ਇਹ ਤਾਂ ਸਭ ਨੂੰ ਪਤਾ ਵੀ ਇੱਦਾਂ ਹੀ ਚੱਲਦੀ ਰਹਿਣੀ ਹੈ। ਇਹ ਤਾਂ ਦੁੱਖ ਸੁੱਖ ਗੁਰੂ ਸਾਹਿਬ ਜੀ ਤੇ ਵੀ ਆਏ, ਉਹਨਾਂ ਦੇ ਜੀਵਨ ਕਾਲ ਵਿੱਚ ਕਿਹੜਾ ਆਏ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਦੇ ਮੂੰਹ ਤੇ ਕਿਹੜਾ ਥੱਪੜ ਨਹੀਂ ਪਏ ਪਿਓ ਵੱਲੋਂ, ਉਹਨਾਂ ਦੇ ਵੀ ਪਏ। ਲੋਕਾਂ ਨੇ ਬੇਤਾਲਾ ਗਾਲਾਂ ਕਿਹੜਾ ਕੱਢੀਆਂ ਨੇ। ਗੁਰੂ ਨਾਨਕ ਰੱਬੀ ਸੀ, ਫਿਰ ਵੀ ਲੋਕਾਂ ਨੇ ਗਾਲਾਂ ਕੱਢੀਆਂ। ਆਪਾਂ ਕਿਹੜੇ ਬਾਗ ਦੀ ਮੂਲੀ ਹਾਂ, ਜੇ ਆਪਾਂ ਨੂੰ ਕੋਈ ਚਾਰ ਕੱਢ ਜੂ ਤਾਂ ਫਰਕ ਕੀ ਪੈਂਦਾ ਹੈ। ਇਹਨਾਂ ਗੱਲਾਂ ਵੱਲ ਕਦੇ ਧਿਆਨ ਨਾ ਦਿਓ, ਕਿਉਂਕਿ ਗੁਰਬਾਣੀ ਸਾਨੂੰ ਕਹਿੰਦੀ ਹੈ, ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪਣਰੇ ਘਰ ਜਾਈਐ ਪੈਰ ਤਿੰਨਾਂ ਦੇ ਚੁੰਮ। ਕਹਿੰਦੇ ਜੇ ਕੋਈ ਮਾਰ ਵੀ ਗਿਆ ਚੁੱਪ ਕਰਕੇ ਘਰ ਨੂੰ ਲੰਘ ਜੀਂ, ਮੰਦਾ ਨਾ ਬੋਲੀਂ, ਕਿਉਂਕਿ ਸਭ ਦੇ ਅੰਦਰ ਪਰਮੇਸ਼ਰ ਦਾ ਵਾਸ ਹੈ। ਕੀ ਪਤਾ ਰੱਬ ਕਿਹੜੇ ਰੂਪ ਵਿੱਚ ਤੈਨੂੰ ਸਿੱਖਿਆ ਦੇਣ ਵਾਸਤੇ, ਤੈਨੂੰ ਸਿਖਾਉਣ ਵਾਸਤੇ, ਰੋਕਣ ਵਾਸਤੇ ਆਇਆ ਹੋਵੇ। ਪਰ ਖਰਾਬ ਕੰਮ ਉਦੋਂ ਹੁੰਦਾ ਜਦੋਂ ਆਪਾਂ ਅੱਗੋਂ ਜਵਾਬ ਦੇਣੇ ਸ਼ੁਰੂ ਕਰ ਦਿੰਦੇ ਹਾਂ। ਫਿਰ ਵੀ ਚਲੋ ਇਨਸਾਨ ਆ, ਕਈ ਵਾਰੀ ਗਲਤੀਆਂ ਦਾ ਪੁਤਲਾ ਇਨਸਾਨ ਹੋ ਜਾਂਦੀਆਂ ਨੇ, ਤੇ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ, ਅੰਦਰ ਸਾਡਾ।